ਸਤਿ ਸ਼੍ਰੀ ਅਕਾਲ ਜੀ, ਤੁਹਾਡਾ ਸਾਡੇ YouTube channel Two Sister Vlog ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਬ੍ਰੈਡ ਦੀ ਨਵੀਂ ਰੈਸਪੀ ਬਣਾ ਕੇ ਤਿਆਰ ਕਰਾਂਗੇ। ਇਸ ਰੈਸਪੀ ਨੂੰ ਬਣਾਉਣ ਦੇ ਲਈ ਮੈਂ 6 ਬ੍ਰੈਡ ਲਏ ਨੇ। ਬ੍ਰੈਡਾਂ ਨੂੰ ਇਸ ਤਰੀਕੇ ਨਾਲ ਕੱਟ ਲਵਾਂਗੇ। ਮੈਂ ਇੱਥੇ ਛੋਟੇ ਸਾਈਜ਼ ਦੇ ਬ੍ਰੈਡ ਲਏ ਨੇ। ਇਸ ਤਰੀਕੇ ਨਾਲ ਬ੍ਰੈਡਾਂ ਨੂੰ ਕੱਟ ਲਵਾਂਗੇ। ਇਸ ਤਰੀਕੇ ਨਾਲ ਬ੍ਰੈਡਾਂ ਨੂੰ ਲੰਬਾ ਲੰਬਾ ਕੱਟ ਲਵਾਂਗੇ। ਫਿਰ ਇਹਨਾਂ ਦੇ ਛੋਟੇ ਛੋਟੇ ਪੀਸ ਕੱਟ ਕਰ ਲਵਾਂਗੇ। ਇਹ ਬਹੁਤ ਛੋਟੀ ਜਿਹੀ ਵੀਡੀਓ ਹੈ ਜੀ, ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। ਇਸ ਤਰੀਕੇ ਨਾਲ ਬ੍ਰੈਡਾਂ ਦੇ ਛੋਟੇ ਛੋਟੇ ਟੁਕੜੇ ਕਰ ਲਵਾਂਗੇ। ਦੂਸਰੇ ਬ੍ਰੈਡਾਂ ਨੂੰ ਵੀ ਮੈਂ ਇਸ ਤਰੀਕੇ ਨਾਲ ਹੀ ਬਰੀਕ ਬਰੀਕ ਕੱਟ ਲਵਾਂਗੀ। ਇਸ ਤਰੀਕੇ ਨਾਲ ਬ੍ਰੈਡਾਂ ਦੇ ਮੋਟੇ-ਮੋਟੇ ਪੀਸ ਕੱਟ ਲਵਾਂਗੇ। ਹੁਣ ਮੈਂ ਇਸ ਤਰੀਕੇ ਨਾਲ ਸਾਰੇ ਬ੍ਰੈਡਾਂ ਨੂੰ ਕੱਟ ਲਵਾਂਗੀ। ਮੈਂ ਸਾਰੇ ਬ੍ਰੈਡਾਂ ਨੂੰ ਕੱਟ ਕਰ ਲਿਆ ਹੈ। ਹੁਣ ਆਪਾਂ ਬ੍ਰੈਡਾਂ ਦੀ ਰੈਸਪੀ ਬਣਾ ਲਵਾਂਗੇ। ਉਸ ਦੇ ਲਈ ਪੈਨ ਦੇ ਵਿੱਚ 1 ਚਮਚ ਘਿਓ ਲਵਾਂਗੇ। ਜੋ ਬ੍ਰੈਡ ਕੱਟ ਕੇ ਰੱਖੇ ਸੀ, ਉਹਨਾਂ ਬ੍ਰੈਡਾਂ ਨੂੰ ਘਿਓ ਦੇ ਵਿੱਚ ਭੁੰਨ ਲਵਾਂਗੇ। ਚੰਗੀ ਤਰ੍ਹਾਂ ਹਿਲਾ ਲਵਾਂਗੇ। ਬ੍ਰੈਡਾਂ ਨੂੰ ਹਲਕਾ ਹਲਕਾ ਭੁੰਨ ਕੇ ਬਰਾਊਨ ਤੇ ਕ੍ਰਿਸਪੀ ਕਰ ਲਵਾਂਗੇ। ਇਹ ਬ੍ਰੈਡ ਦੀ ਰੈਸਪੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ, ਇਸ ਲਈ ਤੁਸੀਂ ਵੀਡੀਓ ਨੂੰ ਪੂਰਾ ਅਖੀਰ ਤੱਕ ਦੇਖਿਓ, ਬਿਲਕੁਲ ਸਕਿਪ ਨਾ ਕਰਿਓ ਜੀ ਵੀਡੀਓ ਨੂੰ। 2 ਤੋਂ 3 ਮਿੰਟ ਦੇ ਲਈ ਇਸੇ ਤਰੀਕੇ ਨਾਲ ਹੀ ਬ੍ਰੈਡਾਂ ਨੂੰ ਪਕਾ ਲਵਾਂਗੇ। ਇਸੇ ਤਰੀਕੇ ਨਾਲ ਹੀ ਹਿਲਾਉਂਦੇ ਰਵਾਂਗੇ, ਸਾਈਡਾਂ ਚੇਂਜ ਕਰਦੇ ਰਵਾਂਗੇ ਤੇ ਬ੍ਰੈਡਾਂ ਨੂੰ ਕ੍ਰਿਸਪੀ ਹੋਣ ਤੱਕ ਪਕਾ ਲਵਾਂਗੇ। ਆਪਾਂ ਬ੍ਰੈਡਾਂ ਦੀਆਂ ਕਿਨਾਰੀਆਂ ਨੂੰ ਉਤਾਰਾਂਗੇ ਨਹੀਂ ਜੀ, ਇਸੇ ਤਰੀਕੇ ਨਾਲ ਹੀ ਪਕਾਵਾਂਗੇ। ਜੇਕਰ ਆਪਾਂ ਉਤਾਰਨੀਆਂ ਹੋਣ ਇਹਨਾਂ ਦੀਆਂ ਕਿਨਾਰੀਆਂ ਤਾਂ ਆਪਾਂ ਉਤਾਰ ਵੀ ਸਕਦੇ ਹਾਂ। ਹੁਣ ਜਿੰਨਾ ਕੁ ਬ੍ਰੈਡਾਂ ਨੂੰ ਆਪਾਂ ਪਕਾਉਣਾ ਸੀ, ਓਨਾ ਕੁ ਆਪਾਂ ਬ੍ਰੈਡਾਂ ਨੂੰ ਪਕਾ ਲਿਆ ਹੈ। ਆਪਾਂ ਇਹਨਾਂ ਨੂੰ ਇੱਕ ਪਲੇਟ ਦੇ ਵਿੱਚ ਕੱਢ ਲਵਾਂਗੇ।
ਜੇਕਰ ਆਪਾਂ ਬ੍ਰੈਡਾਂ ਦੀਆਂ ਕਿਨਾਰੀਆਂ ਨੂੰ ਬਿਨਾਂ ਉਤਾਰੇ ਤੋਂ ਇਹ ਰੈਸਪੀ ਬਣਾਵਾਂਗੇ ਤੇ ਫਿਰ ਵੀ ਬਹੁਤ ਵਧੀਆ ਟੇਸਟ ਆਏਗਾ। ਸਾਰੇ ਬ੍ਰੈਡਾਂ ਨੂੰ ਪਲੇਟ ਵਿੱਚ ਕੱਢ ਲਵਾਂਗੇ ਤੇ ਬ੍ਰੈਡ ਦੀ ਰੈਸਪੀ ਬਣਾ ਲਵਾਂਗੇ। ਉਸ ਦੇ ਲਈ ਪੈਨ ਦੇ ਵਿੱਚ 2 ਚਮਚ ਘਿਓ ਲਵਾਂਗੇ, 1 ਚਮਚ ਜੀਰਾ ਲਵਾਂਗੇ। ਜੀਰੇ ਨੂੰ ਗੋਲਡਨ ਬਰਾਊਨ ਹੋਣ ਤੱਕ ਪਕਾ ਲਵਾਂਗੇ। ਜੀਰਾ ਗੋਲਡਨ ਬਰਾਊਨ ਹੋਣ ਤੇ 1 ਚਮਚ ਅਦਰਕ ਪਾਵਾਂਗੇ ਬਰੀਕ ਕੱਟੀ ਹੋਈ। ਅਦਰਕ ਪਾਉਣ ਤੋਂ ਬਾਅਦ ਹਿਲਾ ਲਵਾਂਗੇ। ਥੋੜੀ ਜਿਹੀ ਪੱਤਾ ਗੋਭੀ ਪਾਵਾਂਗੇ ਬਰੀਕ ਕੱਟੀ ਹੋਈ। ਪੱਤਾ ਗੋਭੀ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਮਟਰ ਪਾਵਾਂਗੇ। ਇੱਥੇ ਮੈਂ ਫਰੈਸ਼ ਅੱਧੀ ਕੌਲੀ ਹਰੇ ਮਟਰ ਪਾਏ ਨੇ। ਮਟਰ ਪਾਉਣ ਤੋਂ ਬਾਅਦ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਇਹ ਬ੍ਰੈਡ ਦੀ ਰੈਸਪੀ ਬਹੁਤ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਜੀ। ਇੱਕ ਵੱਡੇ ਸਾਈਜ਼ ਦੀ ਗਾਜਰ ਪਾਵਾਂਗੇ ਬਰੀਕ ਕੱਟੀ ਹੋਈ। ਗਾਜਰ ਪਾਉਣ ਤੋਂ ਬਾਅਦ ਚੰਗੀ ਤਰ੍ਹਾਂ ਹਿਲਾ ਲਵਾਂਗੇ। ਆਪਾਂ ਇਸ ਦੇ ਵਿੱਚ ਆਪਣੀ ਮਨਪਸੰਦ ਅਨੁਸਾਰ ਕੋਈ ਵੀ ਸਬਜ਼ੀ ਪਾ ਸਕਦੇ ਹਾਂ ਜੀ। ਹੁਣ 3-4 ਮਿੰਟ ਦੇ ਲਈ ਇਸ ਨੂੰ ਢੱਕ ਕੇ ਪਕਾ ਲਵਾਂਗੇ ਤਾਂ ਕਿ ਮਟਰ ਤੇ ਗਾਜਰ ਸੌਫਟ ਹੋ ਜਾਣ। ਹੁਣ 3-4 ਮਿੰਟ ਹੋ ਚੁੱਕੇ ਨੇ, ਆਪਾਂ ਇਸ ਨੂੰ ਹਿਲਾ ਲਵਾਂਗੇ। ਇੱਕ ਮੋਟੀ ਹਰੀ ਮਿਰਚ ਪਾਵਾਂਗੇ ਬਰੀਕ ਕੱਟੀ ਹੋਈ। ਇਸ ਵਾਰ ਮੈਂ ਸ਼ਿਮਲਾ ਮਿਰਚ ਨੂੰ ਸਕਿਪ ਕਰਕੇ ਇਹ ਮੋਟੀ ਹਰੀ ਮਿਰਚ ਪਾਈ ਹੈ। ਇਸ ਮਿਰਚ ਦੇ ਨਾਲ ਵੀ ਬਹੁਤ ਵਧੀਆ ਟੇਸਟ ਆਏਗਾ ਜੀ ਬ੍ਰੈਡਾਂ ਵਿੱਚੋਂ। ਇਹ ਮਿਰਚ ਇੰਨੀ ਜ਼ਿਆਦਾ ਕੌੜੀ ਵੀ ਨਹੀਂ ਹੁੰਦੀ। ਇੱਕ ਪਿਆਜ਼ ਪਾਵਾਂਗੇ ਬਰੀਕ ਕੱਟਿਆ ਹੋਇਆ। ਪਿਆਜ਼ ਪਾਉਣ ਤੋਂ ਬਾਅਦ ਹਿਲਾ ਲਵਾਂਗੇ। ਪਿਆਜ਼ ਨੂੰ ਤੇ ਹਰੀ ਮਿਰਚ ਨੂੰ ਜ਼ਿਆਦਾ ਨਹੀਂ ਪਕਾਵਾਂਗੇ, ਕਲਰ ਚੇਂਜ ਹੋਣ ਤੱਕ ਹੀ ਪਕਾਵਾਂਗੇ। ਤੁਸੀਂ ਵੀ ਇਸ ਤਰੀਕੇ ਨਾਲ ਇਹ ਬ੍ਰੈਡ ਦੀ ਰੈਸਪੀ ਬਣਾ ਕੇ ਦੇਖਿਓ ਜੀ। ਇਹ ਰੈਸਪੀ ਬਹੁਤ ਹੀ ਟੇਸਟੀ ਬਣ ਕੇ ਤਿਆਰ ਹੁੰਦੀ ਹੈ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਪਾਉਂਦੇ ਰਹਿੰਦੇ ਹਾਂ ਜੀ। ਇਸ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ, ਵੀਡੀਓ ਨੂੰ ਲਾਈਕ ਸ਼ੇਅਰ ਕਰਿਓ।
ਹੁਣ ਆਪਾਂ ਇਸ ਦੇ ਵਿੱਚ ਇੱਕ ਟਮਾਟਰ ਪਾਵਾਂਗੇ ਬਰੀਕ ਕੱਟਿਆ ਹੋਇਆ। ਟਮਾਟਰ ਨੂੰ ਵੀ ਚੰਗੀ ਤਰ੍ਹਾਂ ਹਿਲਾ ਲਵਾਂਗੇ। ਇਸ ਨੂੰ ਹਿਲਾਉਣ ਤੋਂ ਬਾਅਦ ਇਸ ਦੇ ਵਿੱਚ ਸਵਾਦ ਅਨੁਸਾਰ ਨਮਕ ਪਾਵਾਂਗੇ। ਨਮਕ ਪਾਉਣ ਦੇ ਨਾਲ ਟਮਾਟਰ ਜਲਦੀ ਸੌਫਟ ਹੋ ਜਾਏਗਾ। ਇੱਕ ਉਬਲਿਆ ਹੋਇਆ ਆਲੂ ਪਾਵਾਂਗੇ। ਮੈਂ ਇੱਥੇ ਉਬਲਿਆ ਹੋਇਆ ਆਲੂ ਪਾਇਆ ਹੈ, ਆਪਾਂ ਬਿਨਾਂ ਉਬਲਿਆ ਹੋਇਆ ਆਲੂ ਵੀ ਪਾ ਸਕਦੇ ਹਾਂ। ਆਲੂ ਪਾਉਣ ਤੋਂ ਬਾਅਦ ਹਿਲਾ ਲਵਾਂਗੇ। ਆਲੂ ਨੂੰ ਸਬਜ਼ੀਆਂ ਦੇ ਵਿੱਚ ਪਕਾ ਲਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਕੇ ਬੈਲ ਆਈਕਨ ਤੇ ਜਾ ਕੇ ਆਲ ਕਰ ਦਿਓ ਜੀ। ਇਸ ਦੇ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਮਿਲਦੀ ਰਹੇਗੀ। 1 ਚਮਚ ਲਾਲ ਮਿਰਚ ਪਾਵਾਂਗੇ, ਥੋੜੀ ਜਿਹੀ ਕਾਲੀ ਮਿਰਚ ਪਾਵਾਂਗੇ, 1 ਛੋਟਾ ਚਮਚ ਧਨੀਆ ਪਾਊਡਰ ਪਾਵਾਂਗੇ, 1 ਛੋਟਾ ਚਮਚ ਚਾਟ ਮਸਾਲਾ ਪਾਵਾਂਗੇ ਚਟਪਟੇ ਟੇਸਟ ਦੇ ਲਈ, 1 ਛੋਟਾ ਚਮਚ ਗਰਮ ਮਸਾਲਾ ਪਾਵਾਂਗੇ, ਥੋੜਾ ਜਿਹਾ ਮੈਗੀ ਮਸਾਲਾ ਪਾਵਾਂਗੇ, 1 ਛੋਟਾ ਚਮਚ ਹਲਦੀ ਪਾਊਡਰ ਪਾਵਾਂਗੇ, ਥੋੜਾ ਜਿਹਾ ਪਾਣੀ ਪਾ ਕੇ ਮਸਾਲਾ ਨੂੰ ਪਕਾ ਲਵਾਂਗੇ। ਇੱਕ ਕੌਲੀ ਪਾਣੀ ਪਾਵਾਂਗੇ, ਚੰਗੀ ਤਰ੍ਹਾਂ ਹਿਲਾ ਲਵਾਂਗੇ। ਜੇ ਤੁਸੀਂ ਇਸ ਰੈਸਪੀ ਨੂੰ ਇੱਕ ਵਾਰੀ ਟਰਾਈ ਕਰਕੇ ਦੇਖੋਗੇ ਤਾਂ ਤੁਸੀਂ ਇਸ ਨੂੰ ਵਾਰ-ਵਾਰ ਬਣਾਓਗੇ ਜੀ, ਕਿਉਂਕਿ ਇਹ ਬਹੁਤ ਟੇਸਟੀ ਬਣਦੀ ਹੈ। ਅੱਧੀ ਕੌਲੀ ਹੋਰ ਪਾਣੀ ਪਾਵਾਂਗੇ। ਹੁਣ ਇਸ ਨੂੰ ਥੋੜੀ ਦੇਰ ਦੇ ਲਈ ਢੱਕ ਕੇ ਪਕਾ ਲਵਾਂਗੇ ਤਾਂ ਕਿ ਸਬਜ਼ੀਆਂ ਤੇ ਮਸਾਲੇ ਕੱਚੇ ਨਾ ਰਹਿਣ। ਥੋੜੀ ਦੇਰ ਪੱਕਣ ਤੋਂ ਬਾਅਦ ਆਪਾਂ ਇਸ ਨੂੰ ਵੇਖ ਲਵਾਂਗੇ ਤੇ ਇਸ ਨੂੰ ਚੰਗੀ ਤਰ੍ਹਾਂ ਹਿਲਾ ਲਵਾਂਗੇ। ਹੁਣ ਆਪਾਂ ਇਸ ਦੇ ਵਿੱਚ ਉਹ ਬ੍ਰੈਡ ਪਾਵਾਂਗੇ ਜੋ ਬ੍ਰੈਡ ਕੱਟ ਕੇ ਰੱਖੇ ਸੀ। ਸਾਰੇ ਬ੍ਰੈਡਾਂ ਨੂੰ ਪਾਵਾਂਗੇ, ਚੰਗੀ ਤਰ੍ਹਾਂ ਹਿਲਾ ਲਵਾਂਗੇ। ਬ੍ਰੈਡ ਪਾਉਣ ਤੋਂ ਬਾਅਦ ਆਪਾਂ ਇਸ ਨੂੰ 1-2 ਮਿੰਟ ਦੇ ਲਈ ਪਕਾ ਲਵਾਂਗੇ ਜੀ, ਜ਼ਿਆਦਾ ਨਹੀਂ ਪਕਾਵਾਂਗੇ।
ਹੁਣ ਇਹ ਮਿਕਸ ਹੋ ਕੇ ਚੰਗੀ ਤਰ੍ਹਾਂ ਤਿਆਰ ਹੈ। ਆਪਾਂ ਇਸ ਦੇ ਵਿੱਚ ਹਰਾ ਧਨੀਆ ਪਾਵਾਂਗੇ। ਹਰਾ ਧਨੀਆ ਪਾਉਣ ਤੋਂ ਬਾਅਦ ਮਿਕਸ ਕਰ ਲਵਾਂਗੇ। ਇਸ ਤਰੀਕੇ ਨਾਲ ਆਪਣੀ ਟੇਸਟੀ ਜਿਹੀ ਬ੍ਰੈਡ ਦੀ ਰੈਸਪੀ ਤਿਆਰ ਹੈ। ਹੁਣ ਆਪਾਂ ਇਸ ਨੂੰ ਇੱਕ ਪਲੇਟ ਦੇ ਵਿੱਚ ਸਰਵ ਕਰ ਲਵਾਂਗੇ। ਆਪਾਂ ਇਸ ਨੂੰ ਨਾਸ਼ਤੇ ਜਾਂ ਬ੍ਰੇਕਫਾਸਟ ਦੇ ਵਿੱਚ ਕਿਸੇ ਵੀ ਟਾਈਮ ਖਾ ਸਕਦੇ ਹਾਂ। ਇਹ ਬਹੁਤ easy ਰੈਸਪੀ ਹੈ ਜੀ, ਤੁਸੀਂ ਵੀ ਟਰਾਈ ਕਰਕੇ ਦੇਖਿਓ। ਥੋੜਾ ਜਿਹਾ ਭੁਜੀਆ ਪਾਵਾਂਗੇ, ਹਰਾ ਧਨੀਆ ਪਾਵਾਂਗੇ, ਪਿਆਜ਼ ਪਾਵਾਂਗੇ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਕਰਿਓ ਜੀ। ਵੀਡੀਓ ਦੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।